ਉਹਤ ਸਿੰਘ ਬੈਂਸਾ ਜਿੰਮਾ ਮੈਕਸ ਹਸਪੀਟਲ ਮੋਹਾਲੀ ਆਸੀ 365 ਦਾ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚਲਣ ਲਈ ਅਸੀਂ ਉਦੋਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੁੱਕੇ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਕਿ ਨਹੀਂ ਤੁਹਾਡੇ ਕੋਲ ਬੈਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮਰਜੈਂਸੀ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਦੀ ਪਈ ਐ ਆ ਸਾਰੀ ਖਾਦੀ ਪਈ ਐ ਆ ਬੈਠ ਸਾਰੀ ਪਈ ਆ ਸਾਰੇ ਬੈਠੇ ਤੱਕ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਕਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਹਾਜੇ ਵੀ ਉਹ ਵਿਚਾਰੀ ਛੋਟੀ ਦੀ ਹਮੇ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆ ਹਾਂ ਹਮਾਰੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂ ਉਹ ਪਹਿਲੇ ਫਾਈਲ ਦੇਖੀ ਆ ਵੀ ਵੋਲਟ ਪਿਆ ਮਰ ਜੀ ਮਾਮਾ ਜੀ ਜੀ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਆ ਸੀ ਕਿ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹਾਂਜੀ ਇਹ ਹੀ ਹੈ ਨਾ ਮਸਲ ਪੀਸੀ ਤੇ ਮੈਂ ਜਾਣੀ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਕਰ ਰਿਹਾ ਫੋਨ ਕੇ ਇਹਨਾਂ ਦੇ ਇੱਕ ਚੈੱਕ ਕਿਤੇ ਜਾਂਨ ਕਰਤੀ ਥਿਸ ਇਜ਼ ਗਰੋਸ ਇਨ ਹਿਊਮਨ ਅੱਥੀ ਟੇਟੋ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਕਿਉਰਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਭਈ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ ਨਹੀਂ